ਡਾਕਟਰ ਰਾਮ ਚਾਹਵਲਾ ਜੀ ਕੇਂਦਰੀ ਹਲਕੇ ਤੋਂ ਚੋਣ ਲੜ ਚੁੱਕੇ ਨੇ ਔਰ ਸਰਦਾਰ ਗੁਰਪ੍ਰਤਾਪ ਸਿੰਘ ਟਿੱਕਾ ਜੀ ਸੀਨੀਅਰ ਲੀਡਰ ਨੇ ਸਾਡੇ ਭਾਰਤ ਜਨਤਾ ਪਾਰਟੀ ਦੇ ਔਰ ਮੇਰੇ ਨਾਲ ਮੇਰੀ ਟੀਮ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਸਰਦਾਰ ਪਰਮਦੀਪ ਸਿੰਘ ਬਤਰਾ ਜੀ ਔਰ ਸਾਡੇ ਵਪਾਰ ਸੈੱਲ ਦੇ ਵਿੱਚ ਲਗਵ ਮਹਾਜਨ ਜੀ ਸੋ ਮੈਂ ਅੱਜ ਜਿਹੜੇ ਪਹਿਲੀਆਂ ਪ੍ਰਸਤਿਤਿਆਂ ਤੁਸੀਂ ਜਾਣਦੇ ਹੋ ਜੋ ਅੰਮ੍ਰਿਤਸਰ ਦੇ ਵਿੱਚ ਹੜ੍ਹਾਂ ਦੇ ਵਿੱਚ ਜੋ ਸਰਕਾਰ ਦੀ ਨਿਕੰਮੀ ਰਹੀ ਹੈ ਔਰ ਕੇਂਦਰ ਸਰਕਾਰ ਵੱਲੋਂ ਬੜੀ ਸੰਜੀਦਗੀ ਨਾਲ ਔਰ ਪੰਜਾਬ ਦੀ ਪ੍ਰਦੇਸ਼ ਭਾਰਤ ਜਨਤਾ ਪਾਰਟੀ ਵੱਲੋਂ ਕਿੰਨੀ ਸੰਜੀਦਗੀ ਨਾਲ ਇਸ ਹੜ੍ਹਾਂ ਚ ਜਿਹੜੇ ਲੋਕੇ ਅਫੈਕਟਡ ਸੀ ਉਹਨਾਂ ਵਾਸਤੇ ਉਹਨਾਂ ਨੇ ਕੰਮ ਕੀਤਾ ਇਸੇ ਕਰਕੇ ਅੱਜ ਸਰਦਾਰ ਮਨਪ੍ਰੀਤ ਸਿੰਘ ਬਾਦਲ ਜੀ ਵਿਸ਼ੇਸ਼ ਤੌਰ ਤੇ ਇਸ ਪ੍ਰੈਸ ਕਾਨਫਰੈਂਸ ਪ੍ਰੈਸ ਕਾਨਫਰੈਂਸ ਕਰਨਾ ਆਏ ਨੇ ਸੋ ਮੈਂ ਬੇਨਤੀ ਕਰਦਾ ਹਾਂ ਸਰਦਾਰ ਬਾਦਲ ਨੂੰ ਕਿ ਉਹ ਇਹ ਪ੍ਰੈਸ ਕਾਨਫਰੈਂਸ ਆਪਣੀ ਚਲਾਈ। ਥੈਂਕ ਯੂ ਪ੍ਰਧਾਨ ਸਾਹਿਬ ਔਰ ਥੋੜੀ ਇਜਾਜ਼ਤ ਨਾਲ ਔਰ ਥੋੜੀ ਮਰਜ਼ੀ ਨਾਲ ਔਰ ਮੇਰੇ ਨਾਲ ਬੀਜੇਪੀ ਪਾਰਟੀ ਦੇ ਜੋ ਜ਼ਿੰਮੇਵਾਰਾਂ ਤੇ ਅਹੁਦੇਦਾਰਾਂ ਬੈਠੇ ਐ ਮੈਂ ਤੁਹਾਡਾ ਵੀ ਇਸ ਧੰਨਵਾਦ ਕਰਦਾ ਕਿ ਮੈਂ ਅੱਜ ਬੜੇ ਲੰਬੇ ਹਰਸੇ ਤੋਂ ਬਾਅਦ ਅੰਮ੍ਰਿਤਸਰ ਆਇਆ ਔਰ ਤੁਸੀਂ ਮੈਨੂੰ ਆਪ ਦੇ ਹੱਥਾਂ ਤੇ ਨਹੀਂ ਆਪਣੀ ਅੱਖਾਂ ਦੇ ਚੱਕ ਲੈ ਇਸ ਗੱਲ ਦਾ ਮੈਂ ਤੁਹਾਡਾ ਧੰਨਵਾਦ ਕਰਦਾ ਔਰ ਅੰਮ੍ਰਿਤਸਰ ਦੀ ਜਿਹੜੀ ਪ੍ਰੈਸ ਆਈ ਹੈ ਤੁਸੀਂ ਆਪਣੇ ਟਾਈਮ ਚੋਂ ਟਾਈਮ ਕੱਟ ਕੇ ਆਏ ਮੈਂ ਤੁਹਾਡਾ ਵੀ ਸ਼ੁਕਰਗੁਜ਼ਾਰ ਹਾਂ ਔਰ ਅੱਜ ਜੋ ਮੁੱਦਾ ਜੋ ਬਿਆਨ ਕਰਨਾ ਹੈ ਉਹ ਪੰਜਾਬ ਦੇ ਵਿੱਚ ਜੋ ਪਿਛਲੇ ਗੁਜ਼ਰਿਸ਼ਤਾ ਦੋ ਮਹੀਨੇ ਗੁਜ਼ਰੇ ਹਨ ਉਹਨਾਂ ਚ ਜੋ ਹੜ੍ਹਾਂ ਨੇ ਤਬਾਈ ਲੈ ਕੇ ਆਏ ਔਰ ਲੱਖਾਂ ਇਨਸਾਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਤਹਿਸਨੈਸ ਹੋ ਗਈ ਉਹਨਾਂ ਦੇ ਜਿਹੜੇ ਰੋਜ਼ਗਾਰ ਦੇ ਮੌਕੇ ਸਨ ਉਹਨਾਂ ਦੀ ਆਮਦਨ ਸੀ ਉਹ ਬੜੀ ਵੱਡੀ ਪੱਧਰ ਤੇ متاثر ਹੋਈ ਬੀਜੇਪੀ ਪਾਰਟੀ ਨੇ ਇਹ ਹੜ੍ਹਾਂ ਦੇ ਮੁਤਲਕ ਇੱਕ ਪੰਜਾਬ ਸਰਕਾਰ ਦੇ ਖਿਲਾਫ ਇੱਕ ਚਾਰਜ ਸ਼ੀਟ ਜਿਹੜੀ ਹੈ ਉਹ ਚਾਰਜ ਸ਼ੀਟ ਤਿਆਰ ਕੀਤੀ ਹੈ ਮੈਂ ਜ਼ਿਆਦਾ ਉਹਦੀ ਤਫਸੀਲ ਦੇ ਵਿੱਚ ਕਿਉਂਕਿ ਇਹ ਜਿਹੜੀ ਹੜ੍ਹਾਂ ਦਾ ਜਿਹੜਾ ਸਿਸਟਮ ਹੈ ਔਰ ਜਿਹੜਾ ਨਹਿਰਾਂ ਦਾ ਨਿਜ਼ਾਮ ਹੈ ਡੈਮਾਂ ਦਾ ਨਿਜ਼ਾਮ ਹੈ ਇਦੇ ਦਰਅਸਲ ਤਿੰਨ ਪਹਿਲੂ ਹੁੰਦੇ ਐ ਇੱਕ ਹੜਾਂ ਤੋਂ ਪਹਿਲਾਂ ਤਿਆਰੀ ਹੁੰਦੀ ਐ ਇੱਕ ਹੜਾਂ ਦੇ ਦੌਰਾਨ ਜਿਹੜੀ ਕੰਡਕਟ ਹੁੰਦਾ ਹੈ ਤਰ ਇੱਕ ਉਸ ਤੋਂ ਬਾਅਦ ਜਦੋਂ ਹੜ ਨਿਕਲ ਜਾਂਦੇ ਐ ਸਭ ਤੋਂ ਪਹਿਲਾਂ ਤਾਂ ਇਹ ਕੀ 4 ਸਾਲ ਤਕਰੀਬਨ ਪੌਣੇ 4 ਸਾਲ ਹੋ ਗੁਜ਼ਰੇ ਐ ਇਸ ਵਿਭਾਗਮੇ ਦੇ ਤਿੰਨ ਮੰਤਰੀ ਬਦਲੇ ਗਏ ਕੋਈ ਜੂਨ 4 ਤੱਕ ਹਾਲਾਂਕਿ ਜਿਹੜੀਆਂ ਐਸਡੀਆਰਐਫ ਦੀਆਂ ਜਿਹੜੀਆਂ ਹਿਦਾਇਤਾਂ ਐ ਕਿ ਇਹਦੀਆਂ ਮੀਟਿੰਗਾਂ ਜਿਹੜੀਆਂ ਮਹੀਨਾ ਪਹਿਲਾਂ 2 ਮਹੀਨੇ ਪਹਿਲਾਂ ਹੋਣੀਆਂ ਚਾਹੀਦੀਆਂ 4 ਜੂਨ ਤੱਕ ਕੋਈ ਮੀਟਿੰਗ ਜਿਹੜੀ ਹੈ ਅੜਾਬੀ ਪੰਜਾਬ ਸਰਕਾਰ ਨੇ ਕੋਈ ਨਹੀਂ ਕੀਤੀ 2023 ਚ ਵੀ ਇੱਕ ਛੋਟਾ ਫਲੱਡ ਆਇਆ ਸੀ ਕਿਉਂਕਿ ਜ਼ਿੰਦਾ ਕੌਮਾਂ ਜਿਹੜੀਆਂ ਹੱਥ ਤੇ ਹੱਥ ਤਰ ਕੇ ਉਹ ਬੈਠ ਨਹੀਂ ਸਕਦੀਆਂ ਔਰ ਜ਼ਿੰਦਾ ਕੌਮਾਂ ਦੀ ਇਹ ਨਿਸ਼ਾਨੀ ਵੀ ਨਹੀਂ ਹੁੰਦੀ ਕਿ ਜਿਹੜੇ ਕੋਈ ਆਫਤ ਆਉਂਦੀ ਹੈ ਉਹਦੇ ਚ ਕੋਈ ਸਬਕ ਨਾ ਸਿੱਖਣ 2023 ਦੇ ਵਿੱਚ ਕੋਈ ਜਿਹੜੇ ਫਲੱਡ ਆਏ ਉਹਨਾਂ ਦੀ ਕੋਈ ਰੀਹੈਬਿਲਿਟੇਸ਼ਨ ਵਾਸਤੇ ਕੰਮ ਨਹੀਂ ਹੋਇਆ ਔਰ ਜਿਹੜੀ ਪੰਜਾਬ ਸਰਕਾਰ ਦੀ ਆਪਣੀ ਰਿਪੋਰਟ ਹੈ ਕਿ 133 ਪੁਆਇੰਟ ਉਹਨਾਂ ਨੇ ਨਿਸ਼ਾਨਦੇਹੀ ਕੀਤੀ ਜਿਹੜੇ ਕਮਜ਼ੋਰ ਹੈ ਔਰ ਉਹਨਾਂ ਤੇ ਕੁਝ ਨਹੀਂ ਹੋਇਆ ਸਰਕਾਰ ਸੈਂਟਰ ਸਰਕਾਰ ਨੇ ਐਸਟੀਆਰਐਫ ਜਿਹੜਾ ਸਟੇਟ ਡਿਜ਼ਾਸਟਰ ਰੀਲੀਫ ਫੰਡ ਇਹਦੇ ਤਹਿਤ 294 ਕਰੋੜ ਇਸ ਸਾਲ ਭੇਜਿਆ ਉਹਦੇ ਤਿਆਰੀ ਚ ਉਹ ਪੈਸਾ ਕਿੱਥੇ ਗਿਆ ਉਹ ਕਿਸੇ ਨੂੰ ਨਹੀਂ ਪਤਾ ਸੋ ਇਸ ਕਿਸਮ ਦੇ ਤੁਸੀਂ ਅਖਬਾਰਾਂ ਚ ਬੜੀ ਚਰਚਾ ਰਹੀ ਕਿ ਮਾਦੋਪੁਰ ਦਾ ਜਿਹੜਾ ਗੇਟ ਸੀਗੇ ਉਹ ਗੇਟ ਟੁੱਟ ਗਏ ਉਹ ਗੇਟ ਜਦੋਂ ਟਾਈਮ ਆਇਆ ਉਹ ਖੁੱਲੇ ਨਹੀਂ ਔਰ ਜਿਹੜੀ ਕੰਪਨੀ ਨੇ ਗੇਟ ਬਣਾਏ ਉਹ ਕੰਪਨੀ ਦਾ ਮੈਨੂੰ ਨਾਂ ਯਾਦ ਨਹੀਂ ਉਹ ਅਜੇ ਤੱਕ ਬਲੈਕਲਿਸਟ ਵੀ ਨਹੀਂ ਹੋਈ ਸੋ ਇਸ ਕਿਸਮ ਦੇ ਹਾਲਾਤ ਜਿਹੜੇ ਆ ਇਹ ਪੰਜਾਬ ਦੇ ਬਣੇ ਹੋਏ ਔਰ ਇਹ ਮੈਂ ਇੱਕ ਗੱਲ ਆਪਣੀ ਗੱਲ ਬਿਆਨ ਕਰਨ ਤੋਂ ਪਹਿਲਾਂ ਪੰਜਾਬ ਦੇ ਜਿਹੜੀ ਆਮ ਜਨਤਾ ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿ ਹੜ੍ਹਾਂ ਦੇ ਵਿੱਚ ਜੋ ਆਮ ਲੋਕਾਂ ਨੇ ਪੰਜਾਬੀਆਂ ਨੇ ਜਿਹੜੇ ਹੜ੍ਹ ਦੀ ਮਾਰ ਦੇ ਵਿੱਚ ਲੋਕ ਆਏ ਸੀ ਜਿਸ ਕਿਸਮ ਦੀ ਉਹਨਾਂ ਨੇ ਮਦਦ ਕੀਤੀ ਮੈਨੂੰ ਲੱਗਦਾ ਹੈ ਇਹ ਪੰਜਾਬੀ ਆਤ ਨੂੰ ਜ਼ਿੰਦਾ ਕਰ ਗਏ ਦਰਦਮੰਦ ਦਾ ਦਰਦ ਵੰਡਾਉਣਾ ਗਰਜ਼ਮੰਦ ਦੀ ਗਰਜ਼ ਪੂਰੀ ਕਰਨੀ ਬਿਮਾਰ ਦੀ ਖਬਰ ਲੈਣੀ ਜੋ ਬੇਬਸ ਹੈ ਬੇਕਸ ਹੈ ਜੋ ਬੇਸਹਾਰਾ ਹੈ ਜੋ ਮਜਬੂਰ ਹੈ ਪੰਜਾਬ ਦਾ ਕੋਈ ਐਸਾ ਪਿੰਡ ਨਹੀਂ ਜਿੱਥੋਂ ਲੋਕਾਂ ਨੇ ਚੰਦਾ ਨਹੀਂ ਦਿੱਤਾ ਪੰਜਾਬ ਦੇ ਖਾਸ ਕਰਕੇ ਮੈਂ ਸਾਰਿਆਂ ਦੇ ਨਾਂ ਤਾਂ ਲੈ ਨਹੀਂ ਸਕਦਾ ਪੰਜਾਬ ਦੀ ਜਿਹੜੀ 뮤직 ਇੰਡਸਟਰੀ ਹੈ ਉਹਨਾਂ ਨੇ ਜਿਹੜਾ ਰੋਲ ਅਦਾ ਕੀਤਾ ਮੈਂ ਕਹਿੰਦਾ ਉਹ ਕਾਬਲੇ ਤਾਰੀਖ ਹੈ ਮੈਂ ਇੱਕ ਚੀਜ਼ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇਹ ਵੀ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਸਰਕਾਰ ਬਣੀ ਨੂੰ ਕਮੋ ਪੇਸ਼ ਪਾਉਣੇ 4 ਸਾਲ ਹੋ ਚੁੱਕੇ ਐ ਪੌਣੇ 4 ਸਾਲਾਂ ਚ ਪੰਜਾਬ ਦੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਨੂੰ ਸਿਰਫ 3 ਵਾਰੀ ਮਿਲੇ ਐ 4 ਸਾਲਾਂ ਚ 3 ਮੁਲਾਕਾਤਾਂ ਹੋਈਆਂ ਦੋ ਮੁਲਾਕਾਤਾਂ ਤਾਂ 10-10 ਸੈਕਿੰਡ ਦੀਆਂ ਹੋਈਆਂ ਜਦੋਂ ਨੈਸ਼ਨਲ ਡਿਵੈਲਪਮੈਂਟ ਕਾਉਂਸਲ ਦੀ ਮੀਟਿੰਗ ਹੁੰਦੀ ਹੈ ਸਾਰੇ ਸਟੇਟਾਂ ਦੇ ਮੁੱਖ ਮੰਤਰੀ ਹੁੰਦੇ ਆ ਨਮਸਤੇ ਨਮਸਤੇ ਸਸਰੀਕਾਲ ਕੀ ਹਾਲ ਹੈ ਜੀ ਠੀਕ ਹੈ ਜੀ ਔਰ ਇੱਕ ਮੀਟਿੰਗ ਹੋਈ ਹੈ ਸੀਐਮ ਦੀ ਪ੍ਰਾਈਮ ਮਿਨਿਸਟਰ ਨਾਲ 10 ਮਿੰਟ ਦੀ ਜਿੱਦ ਨੇ ਸੀਐਮ ਬਣੇ ਸੀ ਔਰ ਪਹਿਲੀ ਵਾਰ ਕੋਈ ਸੀਐਮ ਬਣਦਾ ਹੈ ਕਬੂਲਦਸਤਾ ਪੇਸ਼ ਕਰਨ ਜਾਂਦੇ ਆ ਤਾਂ ਇਹ ਸਿਰਫ ਤਿੰਨ ਮੀਟਿੰਗਾਂ ਚਾਰ ਸਾਲਾਂ ਦੇ ਵਿੱਚ ਇਹ ਰਿਕਾਰਡ ਹੈ ਔਰ ਤੁਸੀਂ ਦੂਜੇ ਮੁੱਖ ਮੰਤਰੀਆਂ ਦਾ ਜੇ ਕਿਤੇ ਰਿਕਾਰਡ ਦੇਖ ਲਓ ਦਿੱਲੀ ਦੇ ਮੁੱਖ ਮੰਤਰੀ ਹੈ ਜਿਹੜੇ ਰੇਖਾ ਗੁਪਤਾ ਉਹ ਕਿੰਨੇ ਵਾਰੀ ਪ੍ਰਾਈਮ ਮਿਨਿਸਟਰ ਨੂੰ ਮਿਲੇ ਹੋਣੇ ਆ ਆਪ ਯੂਪੀ ਦੇ ਅਚੀਵ ਮਿਨਿਸਟਰ ਕਿੰਨੇ ਵਾਰੀ ਮਿਲੇ ਹੋਣੇ ਆ ਹਰਿਆਣਾ ਦੇ ਇਹ ਇੱਕ ਨਾਰਮਲ ਚੀਜ਼ ਹੈ ਕਿ ਸਟੇਟ ਦਾ ਮੁੱਖ ਮੰਤਰੀ ਹਰ 2 ਮਹੀਨਿਆਂ ਬਾਅਦ ਪ੍ਰਾਈਮ ਮਿੰਿਸਟਰ ਨੂੰ ਮਿਲਣਾ ਮਿਲਣਾ ਔਰ ਇਹ ਨਾਕਾਫੀ ਨਹੀਂ ਹੈ ਇਹ ਕਹਿਣਾ ਕਿ ਮੈਨੂੰ ਤਾਂ ਟਾਈਮ ਹੀ ਨਹੀਂ ਦਿੱਤਾ ਜਾ ਟਾਈਮ ਤਾਂ ਯਾਰ ਕੋਆਰਡੀਨੇਸ਼ਨ ਤਾਂ ਬਣਾਉਣੀ ਪੈਂਦੀ ਹੈ ਕੇਰੋ ਸਾਹਿਬ ਹੁੰਦੇ ਸੀ ਬਾਦਲ ਸਾਹਿਬ ਹੁੰਦੇ ਸੀ ਇਹ ਇਹ ਪ੍ਰਧਾਨ ਮੰਤਰੀ ਨੂੰ ਮਤਲਬ ਇਹ ਹਰ 2 ਮਹੀਨਿਆਂ ਬਾਅਦ ਇਹਨਾਂ ਦੀ ਮੁਲਾਕਾਤ ਹੁੰਦੀ ਸੀ ਔਰ ਤੁਸੀਂ ਜੇ ਪ੍ਰਧਾਨ ਮੰਤਰੀ ਦਾ ਹਰ ਵਾਰੀ ਆਪਣੇ ਸਟੇਟ ਦੇ ਵਿੱਚ ਉਹਨਾਂ ਦਾ ਨਾਮ ਲੈ ਕੇ ਕੋਈ ਮਜ਼ਾਕ ਉਡਾਉਂਗੇ ਤੁਸੀਂ ਉਹਨਾਂ ਦੀ ਕੋਈ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰੋਗੇ ਦੇਖੋ ਜਿਹੜਾ ਬੇਇੱਜ਼ਤੀ ਕਰਦਾ ਹੁੰਦਾ ਹੈ ਉਹ ਤਾਂ ਭੁੱਲ ਜਾਂਦਾ ਜਿਹਦੀ ਹੋਈ ਹੁੰਦੀ ਹੈ ਉਹ ਕਦੀ ਨਹੀਂ ਭੁੱਲਦਾ ਔਰ ਮੈਨੂੰ ਇੱਕ ਉਹ ਵੀ ਚੀਫ ਮਨਿਸਟਰ ਪੰਜਾਬ ਦੇ ਯਾਦ ਹੈ ਜਿਹੜੇ ਕਿ ਜਦੋਂ ਪ੍ਰਾਈਮ ਮਨਿਸਟਰ ਡਾਕਟਰ ਮਨਮੋਹਨ ਸਿੰਘ ਹੁੰਦੇ ਸੀ ਤੇ ਉਹਨਾਂ ਦਾ ਇੱਕ ਪ੍ਰਿੰਸੀਪਲ ਸੈਕਟਰੀ ਹੁੰਦੇ ਸੀ ਟੀਕੇ ਨਾਇਰ ਪੰਜਾਬ ਦੇ ਅਫਸਰ ਸੀ 63 ਬੈਚ ਦੇ ਤੇ ਜੇ ਪ੍ਰਾਈਮ ਮਿਨਿਸਟਰ ਨੇ ਨਾ ਮਿਲਣਾ ਤਾਂ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਨੂੰ ਮਿਲਣ ਚਲੇ ਜਾਣਾ ਤੇ ਜੇ ਪ੍ਰਿੰਸੀਪਲ ਸੈਕਟਰੀ ਉੱਥੇ ਨਹੀਂ ਹੁੰਦਾ ਸੀ ਪ੍ਰਿੰਸੀਪਲ ਸੈਕਟਰੀ ਦਾ ਪ੍ਰਾਈਵੇਟ ਸੈਕਟਰੀ ਉਹਨਾਂ ਦੇ ਕਮਰੇ 'ਚ ਜਾ ਕੇ ਬਹਿ ਜਾਂਦੇ ਉਹ ਉਹ ਮੈਂ ਉੱਥੇ ਉਹਦਾ ਗਵਾ ਆਇਆ ਕਿ ਉਹ ਲੜਕਾ ਹਿਮਾਚਲ ਪ੍ਰਦੇਸ਼ ਦਾ ਸੀ ਤੇ ਪੰਜਾਬ ਦਾ ਸੀਐਮ ਕਹਿੰਦਾ ਯਾਰ ਇਹ ਤਾਂ ਮੇਰਾ ਬੇਟਾ ਹੈ ਤੇ ਉਹ ਕਹਿੰਦਾ ਸੀਐਮ ਸਾਹਿਬ ਚਾਹ ਪੀਓਗੇ ਹਾਂ ਹਾਂ ਬੇਟਾ ਪਿਲਾਏਗਾ ਕਿਉਂ ਨਹੀਂ ਪੀਵਾਂਗੇ ਤੇ ਉਹਨੂੰ ਕਹਿੰਣਾ ਬੇਟਾ ਜਦੋਂ ਵੀ ਤੂੰ ਆਉਣਾ ਤਾਂ ਤੁਸੀਂ ਮੇਰੇ ਕੋਲੇ ਚੰਡੀਗੜ੍ਹ ਆ ਕੇ ਰਹਿਣ ਇੱਕ ਪ੍ਰਾਈਵੇਟ ਸੈਕਟਰੀ ਨੂੰ દિਵਾਲੀ ਦਾ ਤਿਉਹਾਰ ਆ ਰਿਹਾ ਕਿੰਨੇ ਮੰਤਰੀ ਐ ਪੰਜਾਬ ਦੇ ਜਿਹੜੇ ਆਪਣੇ ਸੈਂਟਰ ਦੇ ਮੰਤਰੀਆਂ ਨੂੰ ਵਧਾਈ દિਵਾਲੀ ਦੀ ਵਧਾਈ ਦੇਣ ਗਏ ਕਿੰਨੇ ਪੰਜਾਬ ਦੇ ਸਕੱਤਰ ਐ ਜਿਹੜੇ ਆਪਣੇ ਸੈਂਟਰ ਦੇ ਸਕੱਤਰਾਂ ਨੂੰ ਵਧਾਈ ਦੇਣ ਥੋੜੀ ਬਹੁਤ ਯਾਰ ਕੋਆਰਡੀਨੇਸ਼ਨ ਕਿਉਂਕਿ ਕਮ ਸਟੇਟ ਦੇ ਹੁੰਦੇ ਆ ਤੁਹਾਨੂੰ ਆਪਦੀ ਈਗੋ ਜਿਹੜੀ ਐ ਜਦੋਂ ਤਾਈ ਤੁਸੀਂ ਆਪਣੀ ਈਗੋ ਨੂੰ ਖਤਮ ਨਹੀਂ ਕਰੋਗੇ ਤਾਂ ਸਟੇਟ ਦੇ ਕੰਮ ਜਿਹੜੇ ਐ ਔਰ ਜੇ ਪੰਜਾਬ ਨੇ ਇਹ ਮਾਨੀ ਬਣਾ ਲਿਆ ਕਿ ਅਸੀਂ ਤਾਂ ਪਿਛਲੀ ਲਾਈਨ 'ਚ ਲੱਗਣਾ ਹੈ ਫੇਰ ਤਾਂ ਕੋਈ ਰੋਕ ਨਹੀਂ ਸਕਦਾ 32 ਸਟੇਟ ਹੈ ਇੰਡੀਆ ਦੇ ਉਹ ਸਾਰਿਆਂ ਨੇ ਜਾਣਾ ਔਰ ਇਹ ਕਹਿਣਾ ਕਿ ਯੂ نو ਦੇਖੋ ਇੱਕ ਮੈਨੂੰ ਯਾਦ ਨਹੀਂ ਉਹ ਕਿਹੜਾ ਲੀਡਰ ਸੀ ਜਿਹੜਾ ਕਹਿੰਦਾ ਸੀ ਕਿ ਇਟ ਇਜ਼ ਓਨਲੀ ਦਾ ਡੈਡ ਹੂ ਡੋਨਟ ਹੈਵ ਪ੍ਰੋਬਲਮਸ ਸਿਰਫ ਮਰਦਾ ਬੰਦੇ ਹੁੰਦੇ ਜਿਨ੍ਹਾਂ ਦੀਆਂ ਪ੍ਰੋਬਲਮਸ ਨਹੀਂ ਹੁੰਦੀਆਂ ਪ੍ਰੋਬਲਮ ਤਾਂ ਹਰੇਕ ਨੂੰ ਹੈ ਪਰ ਸਟੇਟ ਚਲਾਉਣ ਵਾਸਤੇ ਦੋਸਤੀ 'ਚ ਦੁਸ਼ਮਣੀ 'ਚ ਦਿਲ ਤਾਂ ਵੱਡਾ ਰੱਖਣਾ ਪੈਂਦਾ ਔਰ ਇਹ ਜਦੋਂ ਤਾਈਂ ਪੰਜਾਬ ਸਰਕਾਰ ਇਹ ਕੋਆਰਡੀਨੇਸ਼ਨ ਗਵਰਨਮੈਂਟ ਆਫ ਇੰਡੀਆ ਨਾਲ ਨਹੀਂ ਬਣਾਉਗੀ ਉਹਨਾਂ ਦੇ ਅਫਸਰਾਂ ਨਾਲ ਨਹੀਂ ਬਣਾਉਗੀ ਔਰ ਮੈਂ ਇਹ ਵੀ ਅਖਬਾਰਾਂ 'ਚ ਇਹਨਾਂ ਦੇ ਬਿਆਨ ਸੁਣਿਆ ਕਿ ਜੀ ਐਨਐਸ ਕੇਂਦਰ ਤੋਂ 20 ਮੰਤਰੀ ਆਗੇ ਇਹ ਤਾਂ ਡਿਜ਼ਾਸਟਰ ਟੂਰਿਜ਼ਮ ਕਰਨ ਆਉਂਦੇ ਡਿਜ਼ਾਸਟਰ ਟੂਰਿਜ਼ਮ ਨਹੀਂ ਕਰਨ ਆਉਂਦੇ ਜਿਸ ਤਰ੍ਹਾਂ ਹੋਮ ਮਿਨਿਸਟਰ ਸਾਹਿਬ ਨੇ ਫਰਮਾਇਆ ਕਿ 1600 ਕਰੋੜ ਦੀ ਜਿਹੜੀ ਕਿਸ਼ਤ ਹੈ ਇਹ ਤਾਂ ਇੱਕ ਕਿਸਮ ਦਾ ਐਡਵਾਂਸ ਹੈ ਔਰ ਜਿਹੜੇ ਇਹ ਮੰਤਰੀ 20 ਮੰਤਰੀ ਪੰਜਾਬ ਹੋ ਕੇ ਗਏ ਐ ਇਹਨਾਂ ਨੇ ਆਪਣੇ ਆਪਣੇ ਡਿਸਟ੍ਰਿਕਟ ਦੀ ਰਿਪੋਰਟ ਦੇਣੀ ਐ ਇਸ ਡਿਸਟ੍ਰਿਕਟ ਦੀ ਰਿਪੋਰਟ ਦੇ ਬਿਨਾਂ ਤੇ ਪੰਜਾਬ ਨੂੰ ਅਗਲੇ ਫੰਡ ਆਉਣੇ ਐ ਔਰ ਤੁਸੀਂ ਇਹਨਾਂ ਨੂੰ ਇਹ ਕਹਿ ਕੇ ਟਾਲਤਾ ਕਿ ਇਹ ਤਾਂ ਜੀ ਟੂਰਿਜ਼ਮ ਕਰਨਾ ਉਹਦੇ ਸਾਨੂੰ ਪੈਸੇ ਭੇਜੋ ਇੱਥੇ ਤੁਹਾਡੇ ਆਉਣ ਦੀ ਜ਼ਰੂਰਤ ਨਹੀਂ ਐ ਇਹ ਇਹ ਗੱਲਾਂ ਜਿਹੜੀਆਂ ਇੱਕ ਕਿਸਮ ਦੀ ਇਮੇਚਿਓਰਿਟੀ ਨੂੰ ਰਿਫਲੈਕਟ ਕਰਦੀਆਂ ਔਰ 2 ਮਹੀਨੇ ਹੋ ਗੁਜ਼ਰੇ ਐ ਫਲੱਡਸ ਆਏ ਨੇ ਔਰ ਮੈਂ ਤੁਹਾਡੇ ਸੁਣਨ ਵਾਲਿਆਂ ਨੂੰ ਇਹ ਵੀ ਦੱਸਦਾ ਜਾਵਾਂ ਕਿ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਫਲੱਡ ਜਿਹੜਾ 20 ਦਿਨ ਪਹਿਲਾਂ ਆ ਗਿਆ ਸੀ ਤੇ ਪਤਾ ਨਹੀਂ ਸੁਣਨ ਵਾਲਿਆਂ ਨੂੰ ਯਾਦ ਹੋਣਾ ਹੈ ਕਿ ਨਹੀਂ ਕਿ ਇਹ ਸਾਡੇ ਇਲਾਕੇ 'ਚ ਫਲੱਡ ਜਿਹੜਾ ਵੀ ਦਿਨ ਪਹਿਲਾਂ ਉਹਦਾ ਵੀ ਕੋਈ ਤਿਆਰੀ ਨਹੀਂ ਕੀਤੀ ਪੂਰੇ ਪੰਜਾਬ ਦੇ ਵਿੱਚ ਸਟੇਟ ਐਡਮਿਨਿਸਟ੍ਰੇਸ਼ਨ ਕੋਲੇ ਸਿਰਫ 15 ਕਸ਼ਤੀਆਂ ਸਨ ਮਤਲਬ 20 ਦਿਨ ਬਾਅਦ ਔਰ ਔਰ ਹਾਲਾਂਕਿ ਜਿਹੜੀ ਮੌਸਮੀਅਤ ਦਾ ਜਿਹੜਾ ਮਹਿਕਮਾ ਆਈਐਮਡੀ ਜੀ ਨੂੰ ਕਹਿੰਦੇ ਆ ਇਨਾਂ ਨੇ ਇਹ ਪਹਿਲਾਂ ਨਸ਼ਰ ਕਰਤਾ ਸੀ ਕਿ ਇਸ ਸਾਲ ਬਰਸਾਤਾਂ ਬਹੁਤ ਹੋਣਗੀਆਂ। ਬਾ ਬਾਵਜੂਦ ਇਸ ਤੇ ਇਹ ਤਿਆਰੀ ਇਹਦੀ ਵੀ ਨਹੀਂ ਹੋਈ। ਸੋ ਮੇਰਾ ਜਿਹੜਾ ਕਹਿਣ ਦਾ ਪਾਵੇ ਹੈ ਕਿ 2 ਮਹੀਨੇ ਗੁਜ਼ਰ ਗਏ ਮੈਨੂੰ ਲੱਗਦਾ ਕੱਲ ਰਿਪੋਰਟ ਭੇਜੀ ਐ 2 ਮਹੀਨੇ ਲੱਗਦੇ ਰਿਹਾ ਹਿਮਾਚਲ ਨੇ ਭੇਜੀ ਥੀ ਉੱਤਰਾਖੰਡ ਨੇ ਭੇਜੀ ਥੀ ਕਿ ਕੀ ਵਜਾ ਔਰ ਮੈਂ ਇਹ ਵੀ ਅਖਬਾਰ 'ਚ ਪੜਿਆ ਪਤਾ ਨਹੀਂ ਗੱਲ ਸੱਚ ਐ ਕਿ ਨਹੀਂ ਕਿ ਜੀ ਰਿਪੋਰਟ ਆ ਗਈ ਐ ਅਬ ਇਸਕੋ ਹਮ ਈਮੇਲ ਕਰ ਦੇਗੇ। ਉਹ ਯਾਰ ਈਮੇਲ ਕੋ ਰਿਪੋਰਟਾਂ ਈਮੇਲ ਕਰੀਦੀਆਂ ਥੋੜਾ ਅਪ ਚੀਫ ਸਕੱਟਰੀ ਉਹਨਾਂ ਦੇ ਬਰਾਂਡੇ 'ਚ ਖੜਾ ਹੋਵੇ ਕਿ ਜੀ ਆ ਪੰਜਾਬ ਦਾ ਮੁਕਦਮਾ ਹੈ ਔਰ ਇਹਨੂੰ ਕਿਵੇਂ ਨਾ ਕਿਵੇਂ ਹੱਥ ਪੈਰ ਬਨ ਕੇ ਉਹਨਾਂ ਤੋਂ ਜੋ ਜੋ ਵੀ ਪੰਜਾਬ ਦਾ ਹੈ ਇਹ ਜਲਦੀ ਹੋਵੇ। ਇਕੱਲੇ ਅਖਬਾਰਾਂ 'ਚ ਬਿਆਨ ਦੇਣ ਨਾਲ ਲੋਕਾਂ ਨੂੰ ਰਾਹਤ ਨਹੀਂ ਪਹੁੰਚੂਗੀ। ਸੋ ਮੈਂ ਇਹ ਜਿਹੜਾ ਪੰਜਾਬ ਦੇ ਵਿੱਚ ਸੂਰਤਿ ਹਾਲ ਦੇਖ ਰਿਹਾ ਹੈ ਇਹ ਫਲੱਡ ਦਾ ਇੱਕ ਇੱਕ ਸਿੰਪਟਮ ਹੈ। ਇਕ ਜਿਵੇਂ ਕੋਈ ਬੰਦਾ ਬਿਮਾਰ ਹੁੰਦਾ ਪਹਿਲਾਂ ਕੋਈ ਫਿੰਡ ਸੀ ਫੋੜਾ ਨਿਕਲਦਾ ਹੈ ਫਲੱਡ ਤਾਂ ਇੱਕ ਸਿੰਪਟਮ ਹੈ ਜੇ ਤੁਹਾਨੂੰ ਮੇਰੀ ਗੱਲ ਤੇ ਯਕੀਨ ਹੁੰਦਾ ਹੋਵੇ ਆ ਇੱਕ ਗਵਰਨਮੈਂਟ ਆਫ ਇੰਡੀਆ ਨੇ ਸਪੈਸ਼ਲ ਅਸਿਸਟੈਂਸ ਸਕੀਮ ਕੱਢੀ ਹੈ ਸਟੇਟਾਂ ਵਾਸਤੇ 1.5 ਲੱਖ ਕਰੋੜ ਰੁਪਇਆ ਹਰ ਸਾਲ